ਮੇਰੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਪ੍ਰਕਾਸ਼ ਦੀ ਖੁਸ਼ੀ ਦੇ ਵਿੱਚ ਮੇਰੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਛੇਹਰਟਾ ਸਾਹਿਬ ਖੂਹ ਬਣਾਇਆ, ਕਿਉਂਕਿ ਉਸ ਸਮੇਂ ਖੂਹ ਦੀ ਬੜੀ ਲੋੜ ਸੀ ਤੇ ਸੰਗਤਾਂ ਨੂੰ ਪਾਣੀ ਦੀ ਬੜੀ ਲੋੜ ਸੀ। ਪਿਆਰਿਓ, ਅੱਜ ਵੀ ਸਾਡੇ ਘਰਾਂ ਦੇ ਵਿੱਚ ਬੱਚੇ ਜਨਮ ਲੈਂਦੇ ਨੇ, ਅੱਜ ਵੀ ਸਾਡੇ ਘਰਾਂ ਦੇ ਵਿੱਚ ਬੱਚਿਆਂ ਦੇ ਬਰਥਡੇ ਮਨਾਏ ਜਾਂਦੇ ਨੇ। ਪਰ ਮੈਂ ਇੱਥੇ ਬੇਨਤੀ ਕਰਦੀ ਜਾਵਾਂ, ਸੂਝਵਾਨ ਹੋ, ਵਿਦਵਾਨ ਬੈਠੇ ਹੋ, ਪਰ ਮੈਂ ਬੇਨਤੀ ਕਰਦੀ ਜਾਵਾਂ ਕਿ ਆਪਣੀ ਕੁਦਰਤ ਨੂੰ ਸੰਭਾਲੋ, ਆਪਣੇ ਪਾਣੀ ਦੀ ਸਾਂਭ ਸੰਭਾਲੋ, ਪਾਣੀ ਨੂੰ ਸੰਭਾਲ ਕੇ ਰੱਖੋ, ਪਾਣੀ ਦੀ ਦੁਰਵਰਤੋਂ ਕਰਨੀ ਬੰਦ ਕਰੋ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਤਾਂ ਇਹੀ ਸਿਖਾਇਆ ਭਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਕੁਦਰਤ ਦੇ ਨਾਲ ਪਿਆਰ ਕਰੋਗੇ ਤੇ ਪਰਮਾਤਮਾ ਦੇ ਨਾਲ ਪਿਆਰ ਆਪੇ ਹੀ ਬਣ ਜਾਵੇਗਾ। ਆ ਸਾਨੂੰ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ ਭਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਜਿਹੜਾ ਸਾਡੇ ਪਿਓ ਦੀ ਤਰ੍ਹਾਂ ਹੈ, ਪਾਣੀ ਨੂੰ ਅਸੀਂ ਸਹੀ ਤਰੀਕੇ ਦੇ ਨਾਲ ਵਰਤੀਏ। ਆਪਣੇ ਬੱਚਿਆਂ ਦੇ ਜਦੋਂ ਜਨਮ ਹੁੰਦੇ ਨੇ, ਘਰਾਂ ਦੇ ਵਿੱਚ ਬੱਚੇ ਜਨਮ ਲੈਂਦੇ ਨੇ, ਬੱਚਿਆਂ ਦੀ ਜਨਮ ਦੀ ਖੁਸ਼ੀ ਦੇ ਵਿੱਚ ਇੱਕ ਇੱਕ ਰੁੱਖ ਲਾਇਆ ਕਰੋ। ਰੁੱਖ ਤਾਂ ਸਾਰੇ ਵੱਢਣ ਨੂੰ ਤਿਆਰ ਹੋ ਜਾਂਦੇ ਆ, ਪਰ ਰੁੱਖ ਲਾਉਣ ਨੂੰ ਕੋਈ ਤਿਆਰ ਨਹੀਂ ਹੈ। ਪਾਣੀ ਸਰਕਾਰੀ ਹੋਵੇ ਭਾਵੇਂ ਪ੍ਰਾਈਵੇਟ ਹੋਵੇ, ਪਰ ਪਾਣੀ ਦੀ ਦੁਰਵਰਤੋਂ ਸਾਨੂੰ ਕਦੀ ਨਹੀਂ ਕਰਨੀ ਚਾਹੀਦੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਬੜਾ ਇਹ ਔਖਾ ਮੁਸ਼ਕਲ ਰਸਤਾ ਹੋਵੇਗਾ, ਬੜਾ ਔਖਾ ਸਮਾਂ ਹੋਵੇਗਾ। ਜਦੋਂ ਇਹ ਜ਼ਮੀਨ ਦੇ ਵਿੱਚੋਂ ਪਾਣੀ ਦਾ ਪੱਧਰ ਘਟਦਾ ਗਿਆ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਲਈ ਬੜੀਆਂ ਮੁਸ਼ਕਲਾਂ ਹੋਣਗੀਆਂ। ਨਾ ਉਹਨਾਂ ਵਾਸਤੇ ਅਸੀਂ ਰੁੱਖ ਛੱਡਣ ਦੇ ਹਾਂ ਕਿ ਜਿਹੜੀ ਉਹ ਆਕਸੀਜਨ ਲੈ ਸਕਣ, ਨਾ ਅਸੀਂ ਪਾਣੀ ਛੱਡ ਰਹੇ ਹਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਪਾਣੀ ਦੇ ਨਾਲ ਜਿਉ ਸਕੇ। ਪਿਆਰਿਓ, ਕੁਦਰਤ ਦੇ ਵਿੱਚੋਂ ਸਾਨੂੰ ਬੜਾ ਕੁਝ ਮਿਲਦਾ ਹੈ, ਕੁਦਰਤ ਦੀ ਸੰਭਾਲ ਕਰੋ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਖੁਸ਼ੀ ਦੇ ਵਿੱਚ ਛੇਹਰਟਾ ਸਾਹਿਬ ਖੂਹ ਲਵਾਇਆ। ਮਾਤਾ ਗੰਗਾ ਜੀ ਦੇ ਨਾਮ ਦੇ ਵਜੋਂ ਉਹਨਾਂ ਨੇ ਕਰਤਾਰਪੁਰ ਸਾਹਿਬ ਪਾਵਨ ਧਰਤੀ ਤੇ ਗੰਗਸਰ ਖੂਹ ਬਣਾਇਆ ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਸਮੇਂ-ਸਮੇਂ ਤੇ ਰਹਿ ਕੇ ਉਹਨਾਂ ਨੇ ਜੋ ਵੀ ਸਿੱਖ ਸੰਗਤਾਂ ਨੂੰ ਲੋੜ ਸੀ ਉਹ ਚੀਜ਼ਾਂ ਦਿੱਤੀਆਂ ਨੇ।